ਤਾਲਾਨੀ ਸੰਗਾਲੀ ਦੀ ਰਣ ਵਾਲੀ ਆ ਮੈਂ 8.5 ਚ ਦੁੱਧ ਲੈਣ ਗਈ ਤੇ ਪਹਿਲੇ ਨੇ ਮੈਨੂੰ ਕਿਹਾ ਹੰਟਿੰਗ ਮਸਤੇ ਮੈਂ ਅੱਗੇ ਲੰਘੀ ਫਿਰ ਆਂਦੇ ਨੇ ਫਿਰ ਤਾਂ ਥੋੜੀ ਸੀ ਫਿਰ ਕਹਿੰਦੀ ਮੰਮੀ ਮੀਂਹ ਲੋ ਮੈਂ ਪੁਸ਼ਪਾ ਦੀ ਕੁੜੀ ਆ ਮੈਂ ਕਾਰਚ ਨਾਲ ਮਿਲਣ ਲੱਗੀ ਦੱਸੇ ਪਤਾ ਨਹੀਂ ਦੁੱਧ ਵਾਲੀ ਲਾਕੀ ਲੈ ਆਈ ਵੀਲੇ ਕਿ ਮੈਂ ਗਾੜੇ ਗਾੜੇ ਦੀ ਜੱਤੀ ਪਾਖਣੀ ਹੈ ਇੱਕਾ ਤੋ ਨੂੰ ਪਤਾ ਨਹੀਂ ਲੱਗਿਆ ਬਿਲਕੁਲ ਵੀ ਤੇ ਪਤਾ ਨਹੀਂ ਕੁਝ ਵੇ ਘਰੇ ਆ ਕੇ ਦੇਖਿਆ ਘਰ ਆ ਕੇ 2 ਘੰਟੇ ਬਾਅਦ ਨੇ ਕਿਤੇ ਨਹੀਂ ਕਿਹਾ ਤੇਰੀ ਇਕ ਵਾਲੀ ਕਿੱਥੇ ਹੈ ਕਿੰਨੇ ਕਬ ਜੰਦੀ ਸੀ ਕਿ ਵਾਲੀ ਅੰਦੇ ਤੋਂ ਨਹੀਂ ਵੈਸੇ ਇਹਨੇ ਵੀ ਜੈ ਹੁਸਿਆਣਾ ਬੰਦਾ ਬਾਹਰ ਤਾਂ ਜਾਂਦਾ ਹੀ ਹੈ ਵੀ ਕੰਮ ਲਈ ਤਾਂ ਜਾਣਾ ਹੀ ਹੈ ਫਿਰ ਐਕਦਾ ਵੀ ਸਜਣਾ ਨੂੰ ਉਹਦੇ ਵਾਸਤੇ ਬਾਹਰ ਕਿੱਥੇ ਜਾਣਾ ਥੋੜ੍ਹੀਓ ਕਰਨੀ ਜਾਏ ਕਿ ਦੇਖਣਾ ਜਾਏ ਮੈਂ ਸ਼ੋਕ ਕੁਮਾਰ ਬਤਰਾ ਜੀ ਦਲਬਗਰ ਡਿਕ ਬੋਲਡਰ ਸਮਰਾਲਾ ਕੀ ਕਹਾਣੀ ਹੋਈ ਐ ਸਵੇਰੇ ਹੋਇਆ ਕੀ ਐ ਸਵੇਰੇ ਮੇਰੀ ਵਾਈਫ ਦੁੱਧ ਲੈਣ ਆਈ ਸੀ ਹਫਤਾ ਦੀ ਡੈਡੀ ਤੇ तकरीबन 8:30 ਵਜੇ ਤੇ ਉਹ ਇੱਕ ਲੇਡੀ ਉਹਨੂੰ ਮਿਲੀਕਾਰ ਤੇ ਕਹਿੰਦੀ ਮੈਂ ਫਲਾਣੇ ਦੀ ਕੁੜੀ ਆ ਪਸ਼ਵਾਰੀ ਦੀ ਕੁੜੀ ਆ ਬਈ ਮੇਰੀ ਮੰਮੀ ਨੇ ਤੁਹਾਨੂੰ ਮਿਲਣਾ ਮਿਲ ਲੋ ਕਾਰ ਤੇ ਬੈਠਿਆ ਮੇਰੀ ਗਾਲੀ ਕਹਿੰਦੀ ਵੀ ਨਹੀਂ ਮੈਂ ਨਹੀਂ ਮਿਲਣਾ ਕਿਸੇ ਨੂੰ ਉਹ ਦੁੱਧ ਲੈਣ ਚਲੀ ਗਈ ਵਾਪਸੇ ਫਿਰ ਕੇ ਤਾਂ ਤੇਨ ਬਿਠਵੀ ਇਹਨਾਂ ਨੇ ਜੱਫੀ ਜੀ ਪਾ ਕੇ ਪਤਾ ਨਹੀਂ ਲੱਗਿਆ ਕਦੋਂ ਆ ਗਈ ਬਾਲੀ ਜੀ ਕਿਹ ਲੱਗੇ ਫਰਾਰ ਹੋ ਗਏ ਹਾਂ ਜੋ ਕਾਰ ਮੇਰੀ ਚੰਡੀ ਹੋਰ ਬਦਲ ਚਲੇ ਗਈ ਤੁਹਾਡੇ ਘਰ ਵਾਲੇ ਨੂੰ ਪਤਾ ਹੀ ਨਹੀਂ ਲੱਗਿਆ ਫਿਰ ਉਹਨੂੰ ਕੁਝ ਨਹੀਂ ਪਤਾ ਲੱਗਾ ਉਹ ਕੰਟਾ ਵਾਲਾ ਸਹਿਮ ਨਹੀਂ ਪਤਾ ਹੀ ਲੱਗਿਆ ਕੋਈ ਹੋਟਲ ਲਖਾਈ ਹੈ ਕੋਈ ਨਹੀਂ ਹੁਣ ਹੁਣ ਚੱਲਿਆ ਸੀ ਥਾਣੀ ਹਾਂ ਜੀ ਕਿੰਨੀ ਕੁ ਮਰਸੀਗੀ ਉਹਦੇ ਮਾਹ ਜੀ ਭਾਈ ਕਿਹਦੀ ਕਿੰਨੀ ਕੁ ਮਰਿਆ 60 70 ਸਾਲ ਦੇ ਉਸ ਜਿਹੜੇ ਨੌਰਸ਼ਰ ਬਾਜ ਨੇ ਜਿਹੜੇ ਚੋਰੀਆਂ ਹੋ ਰਹੀਆਂ ਨੇ ਕਿਵੇਂ ਦੇਖ ਇਹਨਾਂ ਨੂੰ ਨੱਥ ਪਾਈ ਜਾਵੇ ਜੀ ਕਿਉਂ ਜਿਹੜਾ ਬਜ਼ੁਰਗ ਬੰਦਾ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੁਝ ਇਸ ਕਰਕੇ ਪ੍ਰਸ਼ਾਸਨ ਕੋਲ ਹੀ ਮੰਗ ਕੀਤੀ ਜਾਂਦੀ ਹੈ ਕਿ ਤੇ ਨਕੀਲ ਪਿੱਛੇ ਤੋਂ ਛੋਟੀ ਘਰ ਵਾਲੇ ਨੂੰ ਬਾਅਦ ਚ ਪਤਾ ਲੱਗਿਆ ਉਹਨੂੰ ਬਾਅਦ 1 ਘੰਟੇ 2 ਘੰਟੇ ਬਾਅਦ ਪਤਾ ਲੱਗਿਆ ਪਹਿਲਾਂ ਲੱਭੀ ਗਈ ਕਿਹੜੀ ਗੇੜੀ ਮੇਰੀ ਅਸੀਂ ਬਾਅਦ ਪੁੱਛਿਆ ਜਿਹੜਾ ਨੰਬਰ ਮਿਲੀ ਸੀ ਇੱਕ ਤਾਂ ਸੀ ਲਾਇਆ ਫਿਰ ਹੁਣ ਕੈਮਰਾ ਦੇਖਿਆ ਕੈਮਰੇ 'ਚ ਗੱਡੀ ਨੰਬਰ ਵੀ ਆ ਗਿਆ ਤੇ ਉਹਦੀ ਫੋਟੋ ਵੀ ਆ ਗਈ ਠੀਕ ਹਾਂਜੀ ਨਾਮ ਦੱਸਿਓ ਮੇਰਾ ਨਾਮ ਸ਼ਮੀ ਦੁਆ ਜੀ ਹਾਂ ਦੁਆ ਸਾਹਿਬ ਕੀ ਗੱਲ ਹੋਈ ਹੈ ਜੀ ਅੱਜ ਸਵੇਰੇ ਜੀ ਮੇਰੇ ਮਦਰ ਸਬਜ਼ੀ ਲੈਣ ਗਏ ਆ ਡੱਬੀ ਬਾਜ਼ਾਰ ਦੇ ਨਾਲ ਹੀ ਤੇ ਉੱਥੇ ਅਣਪਛਾਤੀ ਲੇਡੀਜ਼ ਔਰ ਬੰਦਾ ਗੱਡੀ ਚ ਲ ਉਹ ਆ ਕੇ ਗੱਡੀ ਰੋਕੀ ਸੱਸੀ ਗੱਲ ਹੋਈ ਸੱਸੀ ਗੱਲ ਕਰਕੇ ਗੱਡੀ ਜਾਓ ਜੀ ਗੱਡੀ ਜਾਓ ਗੱਲ ਸੁਣੋ ਉਹ ਕੁਦਰਤੀ ਕਹਿ ਲੋ ਇਨ ਦੀ ਮੀਨ ਟਾਈਮ ਮਦਰ ਦਾ ਦਿਮਾਗ ਕੰਮ ਕਰ ਗਿਆ ਉਹ ਕਹਿੰਦੇ ਚਲੋ ਚਲੋ ਤੁਸੀਂ ਉਹ ਥੋੜਾ ਜਿਹਾ ਡਰ ਕੇ ਪਿੱਛੇ ਹੋਗੇ ਭਾਂਡੇ ਵਾਲੀ ਦੁਕਾਨ ਕੋਲ ਹੋਗੇ ਬਸ ਆ ਗੱਲ ਹੋਈ ਉਸ ਤੋਂ ਥੋੜੀ ਦੇਰ ਬਾਅਦ ਪਤਾ ਲੱਗਿਆ ਵੀ ਇੱਥੇ ਸਮਰਾਲੇ ਚ ਘਟਨਾ ਹੋ ਗਈ ਵਾਲੀਆਂ ਲਾਲੀਆਂ ਕਿਸੇ ਦੀਆਂ ਤੇ ਮੇਰੀ ਤਾਂ ਇਹੀ ਸਰਕਾਰ ਨੂੰ ਬੇਨਤੀ ਆ ਵੀ ਥੋੜਾ ਧਿਆਨ ਦੇਵੇ ਮਸਾਂ ਤਾਂ ਬਜ਼ੁਰਗ ਘਰੋਂ ਨਿਕਲਦੇ ਆ ਜੀ ਕਿਸੇ ਬਹਾਨੇ ਜੇ ਇਹੀ ਹਾਲ ਰਿਹਾ ਦਰਦਾ ਮਾਹੌਲ ਬਣ ਜਾਂਦਾ ਹੈ ਸਰਕਾਰ ਨੂੰ ਬੇਨਤੀ ਹੈ ਪਲੀਜ਼ ਇਹਦੇ ਵੱਲ ਧਿਆਨ ਦਿਓ ਥੋੜਾ ਜਿਹਾ ਧੰਨਵਾਦ ਜੀ ਹਾਂਜੀ ਕੀ ਨਾਮ ਥੋੜਾ ਜਿਹਾ ਪਰਮੇਲਾ ਕਿੱਥੇ ਰਹਿੰਦੇ ਹੋ ਅੰਗਮਰਲੇ ਤੇ ਕੀ ਹੋਇਆ ਸਵੇਰੇ ਜੀ ਮੈਂ ਸਵੇਰੇ ਸਬਜ਼ੀ ਲੈ ਕੇ ਆ ਰਹੀ ਸੀ ਰਾਮੂ ਦੇ ਤੇ ਮੇਰੇ ਪਿੱਛੇ ਪਿੱਛੋਂ ਗੱਡੀ ਆਈ ਹੈ ਮੇਰੇ ਨਾਲ ਸਾਈਡ ਤੇ ਲਾ ਲਈ ਮੈਨੂੰ ਇੱਕ ਦੋ ਵਾਰੀ ਬਹਿਣਾ ਮਿਲਿਆ ਨੇ ਮੈਨੂੰ ਸ਼ੱਕ ਪੈ ਗਿਆ ਮੈਂ ਦੁਕਾਨਾਂ ਦੇ ਨਾਲ ਨਾਲ ਨੂੰ ਹੋ ਗਈ ਉੱਥੋਂ ਬੱਚੀ ਮੇਰੇ ਕਹਿੰਦੇ ਸਾਸਰੀ ਘਰ ਮੈਂ ਕਿਹੇ ਸਾਸਰੀ ਪਛਾਣਿਆ ਨਹੀਂ ਮੈਂ ਕਿ ਮੈਂ ਨਹੀਂ ਪਛਾਣਿਆ ਕੰਮ ਕਰ ਤੋ ਆਪਣਾ ਤੇ ਬਸ ਫਿਰ ਥੋੜੀ ਦੂਰ ਆ ਕੇ ਅਤੇ ਫਿਰ ਲਾਗੀ ਗੱਡੀ ਬੁੱਗੇ ਦੀ ਦੁਕਾਨ ਕੋ ਮੈਂ ਫਿਰ ਗੱਲ ਪੈਗੀ ਮੈਂ ਕਿ ਜਾਨੀਗਾ ਨਹੀਂ ਚੋਰਨੀ ਆ ਮੈਂ ਕਿ ਮੈਂ ਐਵੇਂ ਕਿਸੇ ਮੈਂ ਕਿ ਚੋਰਨੀ ਆ ਬਕਵਾਸ ਨਾ ਕਰ ਮੈਂ ਕਿ ਮੇਰੇ ਨਾਲ ਭੱਜ ਲੀਆਂ ਅੱਗੋ ਜਾ ਕੇ ਇੱਥੇ ਬਤਾਦੀ ਡੈਰੀ ਕੋਲ ਕਿਸੇ ਨਹੀਂ ਲਾਦੀ ਛੋਕੀ ਦੀ ਤੋਨੂ ਕਿਵੇਂ ਭਣਕ ਪਈਏ ਵੀ ਮੈਨੂੰ ਦੋ ਤਨੂ ਆਰੀ ਅੱਗੇ ਮਿਲੀਆਂ ਨੇ ਮੈਂ ਸੇਰੇ ਗੁਰਦੁਆਰੇ ਜਾਨੀਆਂ ਗੋਇਸ਼ਾਲਾ ਜਾਨੀਆਂ ਮੈਨੂੰ ਉੱਥੇ ਅਰਵਿੰਦ ਦੀ ਦੁਕਾਨ ਕੋਲ ਮਿਲਿਆਨੇ ਇੱਕ ਵਾਰੀ ਮੈਨੂੰ ਇਹਨਾਂ ਦਾ ਸ਼ੱਕ ਸੀਗਾ ਮੈਂ ਕਿ ਉਹ ਹੀ ਨੇ ਤਾਂ ਬਜਾ ਹੋ ਗਿਆ ਰੋੜਾ ਜੀ ਹਾਂ ਮੈਂ ਤਿੰਨ ਵਾਰੀ ਚਾਰ ਵਾਰੀ ਬੱਤੀਆਂ ਮੈਂ ਇਹਨਾਂ ਤੋਂ ਅੱਜ ਚੌਥੀ ਵਾਰ ਹੈ ਠੀਕ ਹੈ ਉਹ ਦੇਖਾ ਉਹ ਕੱਢੀ ਆ ਇਹਨੇ ਪਸੰਦ ਦਾ ਬਸਤਾਰ ਕਿੱਥੇ ਲਪਾਉਣੀ ਹੈ ਕੋਈ ਨਹੀਂ ਇਹ ਮੇਰੇ ਲੈ ਆਇਆ ਲੈ ਆਇਆ ਨਾਲਾਂ ਮੈਂ ਕਰ ਉਹ ਦੇਖ ਲੈ ਮੇਰੇ ਇਹ ਬਾੜੀ ਆ ਹਾਂ ਉਹਨੇ ਤਾਂ ਹੀ ਰੋਕ ਲਈ ਬੱਚਾ ਰੁਕੂਗਾ ਉਹ ਹੋਰ ਉਹ ਉਹ ਕਹਿੰਦਾ ਜੀ ਹੱਦ ਦਾ ਸੁਧ ਲੱਗਿਆ ਉਹ ਵੰਟੀ ਉਦੋਂ ਘੇਰਾਂਗੇ ਔਰ ਉਹਲੀ ਕਿੱਡੀ ਉਹ ਉੱਥੇ ਤੱਕ ਨਹੀਂ ਲੱਗੂਗੀ ਕੇਵਲ ਜੂਮ ਹੋਗੇ ਹਾਂ ਉਹ ਲਾਉ ਨਾ ਖਾਈ ਉਹ ਮੂਲੀ ਵਾਦੀ ਜਦੋਂ ਆਉਂਦੀ ਹੈ ਨਾ ਅਚੱਕ ਰਈ ਅਚੱਕ ਰੋਈ ਤੂੰ ਨਹੀਂ ਬੜੀ ਜਾਈਂ ਉਹਦੇ ਤੋਂ ਉਹਨਾਂ ਨੂੰ ਬਾਹਰ ਉਹ ਜਦ ਮੈਂ ਤੋਂ ਹੰਟਿੰਗ ਉੱਥੇ ਬਸ ਜ ਜਾਂਦੇ ਵੀ ਤੂੰ ਇਧਰੋਂ ਲੰਘ ਉਹ ਬਿਜੋ ਗੱਲ ਹੀ ਉਹ ਬਿਜੋ ਗੱਲ ਦੇਖਦਾ ਹੈ ਬਰਾ ਯਾਣਾ ਉਹ ਇਹ ਰੋਡ ਉੱਪਰੋਂ ਕੱਢ ਜਾਂਦਾ ਹੱਟ ਮਾਰੇ ਦੀ ਦੱਸ ਭਾਈ ਆਹ ਦੇ ਇਹ ਵੀ ਹੈ ਆਹ ਦੇ ਇਹੇ ਉਹ ਸੰਯਾਤਿਕ ਨਾ ਇਹਨਾਂ ਨੂੰ ਕਹਿੰਦਾ ਦੱਸ ਆਹ ਯਾਰ ਬੰਦਾ ਤਾਂ ਤੋ ਲੈ ਕਰ ਆਹ ਦੇ ਇਹ 108569 ਨਾਲ ਇਹ ਉਹ ਤਾਂ ਹੀ ਤਾਂ ਲਾਈ ਇਹ ਕੀ ਨਾਮ ਆ ਤੁਹਾਡੇ ਕਿੱਥੇ ਦੇ ਰਹਿਣ ਵਾਲੇ ਪਤਾ ਹੈ ਸਮਾ ਲਵੇ ਰਹੀ ਹੈ ਕੀ ਨਾਮ ਆ ਜੀ ਤੁਹਾਡਾ ਅਨੀਤਾਰਾ ਔੜਿਆ ਕੰਨ ਦੇਖਦੀ ਨਹੀਂ ਗਲੀ ਕੱਢ ਲੋ ਥੱਲੇ ਹੱਥ ਹੱਥ ਥੱਲੇ ਕਰ